ਇੰਡੋ ਪੈਸੀਫਿਕ ਪਾਲਿਸੀ ਜਿਹੜੀ ਯੂ ਐਸ ਦੀ ਆ, ਕਿਉਂਕਿ ਉਹ ਸੈਂਟਰਡ ਆ ਚਾਈਨਾ ਨੂੰ ਕੰਟਰੋਲ ਕਰਨ ਦੇ, ਤੇ ਉਹਦੇ ਵਿੱਚ ਜਿਹੜਾ ਇੰਡੀਆ ਆ ਉਹ ਵੈਸਟਰਨ ਕੰਟਰੀਜ਼ ਦੇ ਲਈ ਇੱਕ ਬੜਾ ਇੰਪੋਰਟੈਂਟ ਅਲਾਈ ਸੀ।
ਜੀ।
ਤੇ ਹੁਣ ਤੱਕ ਇੰਡੀਆ ਜਿਹੜਾ ਆ ਆਪਣੀ ਇੰਪੋਰਟੈਂਸ ਬਹਾਲ ਰੱਖਣ ਦੇ ਵਿੱਚ ਫੇਲ ਸਾਬਤ ਹੁੰਦਾ ਨਜ਼ਰ ਆਇਆ। ਯੂ ਐਸ ਦੇ ਵਿੱਚ ਜਿਸ ਤਰੀਕੇ ਨਾਲ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਵਿੱਚ ਇੰਡੀਆ ਦਾ ਨਾਮ ਆਇਆ ਤੇ ਬਾਈਡਨ ਨੇ ਇੰਡੀਆ ਜਾਣ ਤੋਂ ਇਨਕਾਰ ਕੀਤਾ, ਉਹ ਤੋਂ ਬਾਅਦ ਜੋ ਤਲਖੀ ਰਹੀ ਆ, ਮਤਲਬ ਅਸੀਂ ਕਹਿ ਸਕਦੇ ਹਾਂ ਕਿ ਅਮਰੀਕਨ ਐਸਟੈਬਲਿਸ਼ਮੈਂਟ ਜਿਹੜੀ ਆ ਉਹ ਕਿਸੇ ਵੀ ਪੱਖ ਤੋਂ ਇਸ ਸਮੇਂ ਮੋਦੀ ਤੋਂ ਖੁਸ਼ ਨਹੀਂ ਨਜ਼ਰ ਆ ਰਹੀ। ਜਿਹੜੀ ਯੂਕਰੇਨ ਦੀ ਜੰਗ ਆ ਉਹਦੇ ਵਿੱਚ ਰਸ਼ੀਆ ਨੂੰ ਪੂਰੀ ਤਰ੍ਹਾਂ ਸਪੋਰਟ ਕੀਤੀ ਆ। ਜੰਗ ਨੂੰ ਜਿੰਨਾ ਪੈਸਾ ਪ੍ਰੋਵਾਈਡ ਹੋਇਆ ਹੈ ਰਸ਼ੀਆ ਰਸ਼ੀਆ ਵਾਸਤੇ, ਉਹਦਾ ਸਭ ਤੋਂ ਵੱਡਾ ਉਹਦੇ 'ਚ ਯੋਗਦਾਨ ਭਾਰਤ ਦਾ ਰਿਹਾ ਆ। ਸਿੱਖਸ ਫੋਰ ਜਸਟਿਸ ਵੀ ਐਕਟਿਵ ਆ। ਭਾਈ ਹਰਦੀਪ ਸਿੰਘ ਨਿੱਜਰ ਦੀ ਦਾ ਜਿਹੜਾ ਦੀ ਅਸੈਸੀਨੇਸ਼ਨ ਤੇ ਗੁਰਪਤਵੰਤ ਸਿੰਘ ਪੰਨੂ ਦੇ ਉੱਤੇ ਜਿਹੜਾ ਅਟੈਕ ਪਲੋਟ ਕੀਤਾ ਸੀ, ਉਹਨੂੰ ਲੈ ਕੇ ਉਹਨਾਂ ਨੇ ਵੀ ਜਿਹੜੀ ਇੱਕ ਕੇਸ ਆ ਇਹਨਾਂ ਦੇ ਉੱਤੇ ਕੀਤਾ ਆ।
ਜੀ
ਜਿਹੜੇ ਪਹਿਲੇ ਕੇਸਾਂ ਦੇ ਵਿੱਚ ਹਵਾਲੇ ਹੁੰਦੇ ਸੀ ਉਹ ਹੁੰਦੇ ਸੀ ਪੰਜਾਬ ਦੇ ਵਿੱਚ ਕੀਤੇ ਜਾ ਰਹੇ ਜ਼ੁਲਮਾਂ ਦੇ, ਪਰ ਇਸ ਵਾਰ ਜਿਹੜਾ ਅਟੈਕ ਇੰਡੀਆ ਨੇ ਕੀਤਾ ਆ ਉਹ ਇੱਕ ਅਮਰੀਕਨ ਸਿਟੀਜ਼ਨ ਤੇ ਜਾਂ ਕੈਨੇਡੀਅਨ ਸਿਟੀਜ਼ਨ ਤੇ ਅਮਰੀਕਾ ਜਾਂ ਕੈਨੇਡਾ ਦੇ ਵਿੱਚ ਕੀਤਾ।
ਜੀ ਜੀ।
ਜਿੱਥੇ ਮੋਦੀ ਆਪਣੀ ਇੰਡੀਅਨ ਨੈਸ਼ਨਲਿਜ਼ਮ ਦਾ ਜਿਹੜਾ ਪ੍ਰੋਪੇਗੈਂਡਾ ਆ ਉਹ ਅਮਰੀਕਾ ਦੀ ਧਰਤੀ ਤੇ ਕਰਨ ਲਈ ਭਾਰਤੀਆਂ ਨੂੰ ਇਕੱਠੇ ਕਰ ਰਿਹਾ ਆ, ਜਿਹੜਾ ਤੁਸੀਂ ਦੱਸਿਆ ਲੌਂਗ ਆਈਲੈਂਡ ਦੇ ਉੱਤੇ, ਤਾਂ ਉਹਦੇ ਪੈਰਲਲ ਜਿਹੜੀ ਖਾਲਿਸਤਾਨ ਦੀ ਗੱਲ ਆ ਉਹ ਵੀ ਜਿੱਥੇ ਵੀ ਮੋਦੀ ਜਾਊਗਾ ਤੇ ਉਹਦੇ ਨਾਲ ਨਾਲ ਖਾਲਿਸਤਾਨ ਦੀ ਗੱਲ ਵੀ ਭਾਵੇਂ ਪ੍ਰੋਟੈਸਟਾਂ ਦੇ ਰੂਪ 'ਚ ਹੋਵੇ, ਭਾਵੇਂ ਇਸ ਤਰੀਕੇ ਦੇ ਕੇਸਾਂ ਦੇ ਰੂਪ ਦੇ ਵਿੱਚ ਹੋਵੇ, ਉਹ ਸਾਰੀ ਦੁਨੀਆ ਦੇ ਵਿੱਚ ਉਹ ਉਹਦੇ ਨਾਲ ਨਾਲ ਐਵੇਂ ਹੀ ਚੱਲੇਗੀ।
ਵਿਊਅਰਸ, ਬ੍ਰੇਕ ਤੋਂ ਬਾਅਦ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਗੱਲਬਾਤ ਨੂੰ ਅੱਗੇ ਤੋਰਦੇ ਹਾਂ। ਇਸ ਵਕਤ ਜਦੋਂ ਅਸੀਂ ਜਿਵੇਂ ਪਿਛਲੇ ਸੈਗਮੈਂਟ ਦੇ ਵਿੱਚ ਵੀ ਯੂਨਾਈਟਿਡ ਨੇਸ਼ਨਸ ਜਨਰਲ ਅਸੈਂਬਲੀ ਦੇ ਇਜਲਾਸ ਦੀ ਗੱਲ ਕੀਤੀ ਹੈ ਤੇ ਹੈੱਡ ਆਫ ਸਟੇਟਸ ਦੇ ਅਮਰੀਕਾ ਦੀ ਧਰਤੀ ਦੇ ਉੱਤੇ ਆਉਣ ਦੀ ਗੱਲ ਕੀਤੀ ਹੈ, ਉਹਦੇ ਵਿੱਚ ਇੱਕ ਵੱਡਾ ਨਾਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਵੀ ਹੈ। ਸਾਡੇ ਲਈ ਇਹ ਬਹੁਤ ਇੰਪੋਰਟੈਂਟ ਹੈਗਾ ਕਿਉਂਕਿ ਉਹਨਾਂ ਨੇ ਜਦੋਂ ਇੱਥੇ ਆਉਣਾ ਆ ਤੇ ਇਕੱਲਾ ਯੂਨਾਈਟਿਡ ਨੇਸ਼ਨਸ ਦੇ ਜਨਰਲ ਅਸੈਂਬਲੀ ਦੇ ਇਜਲਾਸ ਨੂੰ ਨਹੀਂ ਉਹਨਾਂ ਨੇ ਐਡਰੈਸ ਕਰਨਾ, ਨਾਲ ਨਾਲ ਜਿਹੜੀ ਇੱਕ ਕੁਆਡ ਦੀ ਸਮਿਟ ਹੈਗੀ ਹੈ ਉਹ ਵੀ ਹੋਣ ਜਾ ਰਹੀ ਹੈ ਤੇ ਇੱਥੇ ਨਿਊਯਾਰਕ ਦੇ ਵਿੱਚ ਲੌਂਗ ਆਈਲੈਂਡ ਦੇ ਵਿੱਚ ਇੱਕ ਵੱਡਾ ਇਕੱਠ ਜਿਹੜਾ ਕਿ ਭਾਰਤੀਆਂ ਦਾ ਕਰਨਾ, ਜਿਵੇਂ ਉਹਨਾਂ ਦਾ ਅੱਗੇ ਵੀ ਹੁੰਦਾ ਆ ਕਿ ਕਿਸੇ ਸਟੇਡੀਅਮ ਦੇ ਵਿੱਚ ਜਾਂ ਕਿਸੇ ਵੱਡੇ ਕਨਸਰਟ ਪਲੇਸ ਦੇ ਵਿੱਚ ਜਿਹੜੀ ਇੰਡੀਅਨ ਕਮਿਊਨਿਟੀ ਹੈਗੀ ਹੈ ਉਹਦੇ ਵੱਡੇ ਐਡਰੈਸ ਵੱਡੇ ਕਮਿਊਨਿਟੀ ਨੂੰ ਐਡਰੈਸ ਕੀਤਾ ਜਾਂਦਾ ਹੈ ਨਰਿੰਦਰ ਮੋਦੀ ਵੱਲੋਂ, ਤੇ ਫਿਰ ਉਹ ਭਾਰਤ ਦੇ ਮੀਡੀਆ ਦੇ ਵਿੱਚ ਇੱਕ ਬੜਾ ਵਾਰਮ welcome ਦੇ ਤੌਰ ਦੇ ਉੱਤੇ ਜਾਂ ਉਸ ਹਿਸਾਬ ਨਾਲ ਉਹਨੂੰ ਪੇਸ਼ ਕੀਤਾ ਜਾਂਦਾ, ਜੋ ਅਸੀਂ ਨਰਿੰਦਰ ਮੋਦੀ ਦੀਆਂ ਸ਼ੁਰੂ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੋਂ, ਜਦੋਂ ਤੋਂ ਉਹ ਪ੍ਰਧਾਨ ਮੰਤਰੀ ਬਣੇ ਆ, ਉਦੋਂ ਤੋਂ ਲੈ ਕੇ ਹੁਣ ਤੱਕ ਦੀਆਂ ਉਹਨਾਂ ਦੀਆਂ ਬਾਹਰਲੇ ਮੁਲਕਾਂ ਦੀਆਂ ਜਿਹੜੀਆਂ ਫੇਰੀਆਂ ਨੇ, ਉਸ ਦੇ ਵਿੱਚ ਇੱਕ ਇਹ ਪੈਟਰਨ ਦੇਖਿਆ ਆ। ਹਾਲਾਂਕਿ ਦੂਜੇ ਪਾਸੇ ਨਾਲ ਹੀ ਨਾਲ ਜਦੋਂ ਅਸੀਂ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਦੌਰ ਦੌਰਾ ਦੇਖ ਰਹੇ ਹਾਂ ਜਾਂ ਭਾਰਤ ਦੇ ਵਿੱਚ ਜੋ ਸਿੱਖਾਂ ਦੇ ਨਾਲ ਤੇ ਹੋਰ ਘੱਟ ਗਿਣਤੀਆਂ ਦੇ ਨਾਲ ਕੀਤਾ ਜਾ ਰਿਹਾ ਆ, ਉਸ ਹਵਾਲੇ ਦੇ ਨਾਲ ਸਿੱਖ ਆਰਗੇਨਾਈਜੇਸ਼ਨਸ ਵੱਲੋਂ ਇਸ ਵਕਤ ਕਾਲ ਵੀ ਦਿੱਤੀ ਹੋਈ ਹੈ ਕਿ ਭਾਰਤ ਦੇ ਪ੍ਰਧਾਨ ਮੰਤਰੀ ਦਾ ਜਿਹੜਾ ਵਿਰੋਧ ਹੈ ਉਹ ਕੀਤਾ ਜਾਵੇਗਾ ਜਦੋਂ ਉਹ ਅਮਰੀਕਾ ਦੀ ਧਰਤੀ ਦੇ ਉੱਤੇ ਆਉਂਦੇ ਆ। ਸੋ ਜਿੱਥੇ ਜਿੱਥੇ ਵੀ ਉਹ ਜਾਣਗੇ, ਪਬਲਿਕਲੀ ਐਡਰੈਸ ਕਰਨਗੇ ਜਾਂ ਉਹਨਾਂ ਦੀਆਂ ਜਿਹੜੀਆਂ ਮੀਟਿੰਗਸ ਨੇ ਉਹ ਹੋਣ ਜਾ ਰਹੀਆਂ ਨੇ, ਉਹ ਨਿਊਯਾਰਕ ਦੇ ਵਿੱਚ ਜਨਰਲ ਅਸੈਂਬਲੀ ਯੂਨਾਈਟਿਡ ਨੇਸ਼ਨਸ ਦੇ ਇਜਲਾਸ ਦੀ ਗੱਲ ਹੋਵੇ ਜਾਂ ਇੱਕ ਡੈਲਾਵੇਅਰ ਦੇ ਵਿੱਚ ਕੁਆਡ ਸਮਿਟ ਦੀ ਗੱਲ ਹੋਵੇ ਜਾਂ ਫਿਰ ਕੋਲੀਜੀਅਮ ਦੇ ਵਿੱਚ ਲੌਂਗ ਆਈਲੈਂਡ ਦੇ ਵਿੱਚ ਉਹਨਾਂ ਦਾ ਜਿਹੜਾ ਐਡਰੈਸ ਹੋਣਾ ਆ ਇੰਡੀਅਨ ਕਮਿਊਨਿਟੀ ਦੇ ਲਈ, ਉੱਥੇ ਹਰ ਥਾਂ ਦੇ ਉੱਤੇ ਜਿਹੜੀ ਪ੍ਰੋਟੈਸਟ ਦੀ ਲਾਈਨ ਹੈ ਉਹ ਅਸੀਂ ਦੇਖ ਰਹੇ ਹਾਂ, ਜਿਹਦਾ ਐਲਾਨ ਸਿੱਖ ਆਰਗੇਨਾਈਜੇਸ਼ਨਸ ਵੱਲੋਂ ਕੀਤਾ ਗਿਆ ਆ। ਸੋ ਪਹਿਲਾਂ ਸੁਖਵਿੰਦਰ ਸਿੰਘ ਜੀ ਗੱਲ ਕਰੀਏ ਜਿਹੜਾ ਇਹਨਾਂ ਦਾ ਭਾਰਤ ਦੇ ਪ੍ਰਧਾਨ ਮੰਤਰੀ ਦੀ ਅਮਰੀਕਾ ਫੇਰੀ ਹੈਗੀ ਹੈ ਇੱਕੀ ਤੋਂ ਤੇਈ ਸਤੰਬਰ ਤੱਕ, ਸੋ ਇਹਦੀਆਂ ਜਿਹੜੀਆਂ ਡੀਟੇਲਸ ਨੇ ਹੁਣ ਮੀਡੀਆ ਦੇ ਵਿੱਚ ਪਬਲਿਕ ਡੋਮੇਨ ਦੇ ਵਿੱਚ ਅਵੇਲੇਬਲ ਹੈਗੀਆਂ ਨੇ, ਤੇ ਇਸ ਬਾਰੇ ਇੱਥੋਂ ਗੱਲਬਾਤ ਦੀ ਸ਼ੁਰੂਆਤ ਕਰੀਏ ਕਿ ਕੀ ਹੈਗਾ ਇਹਨਾਂ ਦੇ ਏਜੰਡੇ ਦੇ ਉੱਤੇ ਤੇ ਓਵਰਆਲ ਜਿਹੜੀ ਅਮਰੀਕਾ ਦੀ ਫਿਰ ਇੰਡੋ ਪੈਸੀਫਿਕ ਪਾਲਿਸੀ ਹੈਗੀ ਹੈ ਉਸ ਦੇ ਹਵਾਲੇ ਨਾਲ ਅਸੀਂ ਕੀ ਐਕਸਪੈਕਟ ਕਰ ਸਕਦੇ ਹਾਂ?
ਬਿਲਕੁਲ ਜੀ, ਜਿਹੜਾ ਇਹ ਦੌਰਾ ਆ ਇਸ ਵਾਰ ਨਰਿੰਦਰ ਮੋਦੀ ਦਾ, ਅਸੀਂ ਜਿਹੜਾ ਪਿਛਲੇ ਹਫ਼ਤੇ ਦਾ ਸਾਡਾ ਆਖਰੀ ਸੱਚੋ ਸੱਚ ਪ੍ਰੋਗਰਾਮ ਸੀ ਉਹਦੇ 'ਚ ਵੀ ਡਿਸਕਸ ਕੀਤਾ ਸੀ ਕਿ ਇਹ ਇੱਕ ਬੜਾ ਚੈਲੰਜਿੰਗ ਦੌਰਾ ਰਹਿਣਾ ਆ, ਜਿਹਦੇ ਵਿੱਚ ਜਿਹੜੇ ਮੁੱਦੇ ਆ ਜਿਹੜੇ ਡਿਸਕਸ ਹੋਣੇ ਆ, ਖਾਸ ਤੌਰ ਤੇ ਜੋ ਉਹਨੇ ਕਰਨਾ ਉਹ ਤੁਸੀਂ ਦੱਸ ਹੀ ਦਿੱਤਾ, ਜਿਹਦੇ 'ਚ ਕੁਆਡ ਦੀ ਜਿਹੜੀ ਮੀਟਿੰਗ ਆ ਉਹ ਇੱਕ ਤਾਂ ਬੜੀ ਅਹਿਮ ਆ, ਤੇ ਉਸ ਤੋਂ ਬਿਨਾਂ ਜਿਹੜੇ ਮੁੱਦੇ ਡਿਸਕਸ ਜਿਹੜੇ ਹੈਗੇ ਆ ਏਜੰਡੇ ਤੇ ਉਹ ਨੇ ਇੰਡੋ ਪੈਸੀਫਿਕ ਰੀਜਨ, ਯੂਕਰੇਨ ਤੇ ਗਾਜ਼ਾ। ਇਹ ਜਿਹੜਾ ਯੂ ਐਸ ਦਾ ਸਟੇਟ ਡਿਪਾਰਟਮੈਂਟ ਆ ਉਹਦੇ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਆ, ਉਹਨਾਂ ਨੇ ਇਹ ਜਾਣਕਾਰੀ ਦਿੱਤੀ ਆ ਕਿ ਨਰਿੰਦਰ ਮੋਦੀ ਦਾ ਇਹ ਜਿਹੜਾ ਦੌਰਾ ਆ ਉਹਦੇ ਜਿਹੜਾ ਅਮਰੀਕਾ ਤੇ ਇੰਡੀਆ ਦਾ ਜਿਹੜਾ ਜਿੰਨਾ ਬਾਇਲੇਟਰਲ ਡਾਇਲੋਗ ਆ ਉਹ ਇਹਨਾਂ ਤਿੰਨ ਗੱਲਾਂ ਦੇ ਉੱਤੇ ਕੇਂਦਰਿਤ ਰਹਿਣਾ ਆ।
ਜੀ
ਤਾਂ ਉਹਦੇ ਵਿੱਚ ਅਸੀਂ ਪਿਛਲੇ ਦਿਨੀ ਵੀ ਗੱਲ ਕੀਤੀ ਆ ਕਿ ਜਿਹੜੀ ਯੂ ਐਸ ਤੇ ਯੂਕੇ ਦੇ ਜਿਹੜੇ ਸੀਨੀਅਰ ਟੋਪਮੋਸਟ ਲੀਡਰਸ ਨੇ, ਬਾਈਡਨ ਤੇ ਉਧਰੋਂ ਯੂਕੇ ਦੇ ਪ੍ਰਾਈਮ ਮਿਨਿਸਟਰ, ਉਹਨਾਂ ਦੀ ਬੜੀ ਇੰਪੋਰਟੈਂਟ ਮੀਟਿੰਗ ਹੋਈ ਸੀ ਵਾਈਟ ਹਾਊਸ ਦੇ ਵਿੱਚ, ਤੇ ਜਿਹਦੇ ਵਿੱਚ ਬੜਾ ਇੰਡੋ ਪੈਸੀਫਿਕ ਪਾਲਿਸੀ ਹੈ ਜਿਹੜੀ ਇਹਨਾਂ ਅਲਾਈਜ਼ ਦੀ, ਉਹਨੂੰ ਡਿਸਕਸ ਕੀਤਾ ਗਿਆ ਸੀ ਤੇ ਉਹਨੂੰ ਬਹੁਤ ਜ਼ਿਆਦਾ ਇੰਪੋਰਟੈਂਸ ਦਿੱਤੀ ਗਈ ਸੀ।
ਜੀ
ਤੇ ਇੰਡੋ ਪੈਸੀਫਿਕ ਪਾਲਿਸੀ ਜਿਹੜੀ ਯੂ ਐਸ ਦੀ ਆ ਉਹਦੇ ਵਿੱਚ ਕਿਉਂਕਿ ਉਹ ਸੈਂਟਰਡ ਆ ਚਾਈਨਾ ਨੂੰ ਕੰਟਰੋਲ ਕਰਨ ਦੇ, ਤੇ ਉਹਦੇ ਵਿੱਚ ਜਿਹੜਾ ਇੰਡੀਆ ਆ ਉਹ ਵੈਸਟਰਨ ਕੰਟਰੀਜ਼ ਦੇ ਲਈ ਇੱਕ ਬੜਾ ਇੰਪੋਰਟੈਂਟ ਅਲਾਈ ਸੀ।
ਜੀ।
ਤੇ ਹੁਣ ਤੱਕ ਇੰਡੀਆ ਜਿਹੜਾ ਆ ਆਪਣੀ ਇੰਪੋਰਟੈਂਸ ਬਹਾਲ ਰੱਖਣ ਦੇ ਵਿੱਚ ਫੇਲ ਸਾਬਤ ਹੁੰਦਾ ਨਜ਼ਰ ਆਇਆ। ਤੇ ਦੂਜੇ ਪਾਸੇ ਯੂ ਐਸ ਦੇ ਵਿੱਚ ਜਿਸ ਤਰੀਕੇ ਨਾਲ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਵਿੱਚ ਇੰਡੀਆ ਦਾ ਨਾਮ ਆਇਆ ਤੇ ਬਾਈਡਨ ਨੇ ਇੰਡੀਆ ਜਾਣ ਤੋਂ ਇਨਕਾਰ ਕੀਤਾ, ਉਹ ਤੋਂ ਬਾਅਦ ਜੋ ਤਲਖੀ ਰਹੀ ਆ ਅਮਰੀਕਾ ਇੰਡੀਆ ਦੇ ਦਰਮਿਆਨ ਤੇ ਖਾਸ ਤੌਰ ਤੇ ਜਿਹੜੀਆਂ ਫਾਈਵ ਆਈਜ਼ ਕੰਟਰੀ ਨੇ, ਚਾਹੇ ਅਮਰੀਕਾ, ਕੈਨੇਡਾ ਤੇ ਇੰਡੀਆ ਦੇ ਦਰਮਿਆਨ, ਤਾਂ ਉਹ ਤੋਂ ਬਾਅਦ ਜਿਹੜਾ ਇਹ ਮੋਦੀ ਦਾ ਦੌਰਾ ਆ ਤੇ ਮਤਲਬ ਅਸੀਂ ਕਹਿ ਸਕਦੇ ਹਾਂ ਕਿ ਅਮਰੀਕਨ ਐਸਟੈਬਲਿਸ਼ਮੈਂਟ ਜਿਹੜੀ ਆ ਉਹ ਕਿਸੇ ਵੀ ਪੱਖ ਤੋਂ ਇਸ ਸਮੇਂ ਮੋਦੀ ਤੋਂ ਖੁਸ਼ ਨਹੀਂ ਨਜ਼ਰ ਆ ਰਹੀ।
ਜੀ। ਹੂੰ।
ਤੇ ਉਹਦੇ ਵਿੱਚ ਮੋਦੀ ਹੁਣ ਜਦੋਂ ਅਮਰੀਕਾ ਆ ਰਿਹਾ ਤਾਂ ਇਹ ਅਮਰੀਕਾ ਦਾ ਇਤਿਹਾਸ ਆ ਕਿ ਜਿਹੜੇ ਇਹਨਾਂ ਦੇ ਫਿਰ ਜਿਹੜੀ ਡਿਪਲੋਮੈਟਿਕ ਝਾੜ ਝੰਬ ਹੁੰਦੀ ਹੈ ਜਿਹੜੀ, ਉਹ ਇਸ ਤਰ੍ਹਾਂ ਦੇ ਲੀਡਰਸ ਦੀ ਫਿਰ ਇਹ ਘਰੇ ਬੁਲਾ ਕੇ ਬੜੀ ਕਸੂਤੀ ਕਰਦੇ ਆ। ਤੇ ਉਹਦੇ ਕਰਕੇ ਮੈਨੂੰ ਇਹ ਲੱਗ ਰਿਹਾ ਕਿ ਜਿਹੜਾ ਇਹ ਮੋਦੀ ਦਾ ਦੌਰਾ ਆ ਉਹ ਹੁਣ ਨਾ ਆਉਣ ਤੋਂ ਜਵਾਬ ਦੇ ਸਕਦਾ ਆ।
ਜੀ। ਹੂੰ।
ਤੇ ਆਉਣ ਤੋਂ ਪਹਿਲਾਂ ਉਹਨੇ ਰਾਜਨਾਥ ਵੀ ਇੱਥੇ ਭੇਜਿਆ ਤੇ ਹੁਣ ਹਰਦੀਪ ਸਿੰਘ ਪੁਰੀ ਵੀ ਇੱਥੇ ਆਇਆ ਹੋਇਆ, ਉਹਨੇ ਵੀ ਆ ਕੇ ਬਿਆਨ ਦਿੱਤਾ ਕਿ ਜਿਹੜਾ ਪਿਛਲੇ ਦਿਨੀ ਰਾਹੁਲ ਗਾਂਧੀ ਨੇ ਵਾਸ਼ਿੰਗਟਨ ਦੇ ਵਿੱਚ ਸਟੇਟਮੈਂਟ ਦਿੱਤੀ
ਹੂੰ।
ਜੋ ਇੰਡੀਆ ਦੇ ਵਿੱਚ ਖਾਸ ਤੌਰ ਤੇ ਘੱਟ ਗਿਣਤੀ ਕੌਮਾਂ ਦਾ ਹਾਲ ਆ ਉਹਦੇ ਬਾਰੇ, ਤੇ ਉਹ ਤੋਂ ਬਾਅਦ ਸਾਰੇ ਇੰਡੀਆ ਦੇ ਵਿੱਚ ਹੁਣ ਬੜੀ ਤਕਲੀਫ ਉਹਦੇ ਤੇ ਹੋਈ ਆ। ਤੇ ਹਰਦੀਪ ਸਿੰਘ ਪੁਰੀ ਦੀ ਸਟੇਟਮੈਂਟ ਜਿਹੜਾ ਕਿ ਇੱਕ ਅਸੀਂ ਕਹਿ ਸਕਦੇ ਹਾਂ ਕਿ ਦਸਤਾਰਧਾਰੀ ਹਿੰਦੂ ਵੀ ਜਿਹੜਾ ਜਿਹੜੇ ਬਣਾਉਣ ਦੇ ਵਾਸਤੇ ਸੰਵਿਧਾਨ ਦੇ ਵਿੱਚ ਇਹਨਾਂ ਨੇ ਲਿਖਿਆ ਸੀ ਉੱਨੀ ਸੌ ਸੰਤਾਲੀ 'ਚ ਵੀ ਉਹਦੇ ਤੇ ਚੱਲਦੇ ਆ, ਬਿਲਕੁਲ ਉਹਦੀ ਇੱਕ ਜਿਹੜੀ ਆ ਕੁਛ ਪਰਫੈਕਟ ਐਗਜ਼ਾਮਪਲਸ ਹੈਗੀਆਂ ਨੇ ਉਹਨਾਂ ਚੋਂ ਇੱਕ ਆ।
ਜੀ।
ਤੇ ਉਹ ਹੁਣ ਆਇਆ ਕਿਉਂਕਿ ਰਾਹੁਲ ਗਾਂਧੀ ਦਾ ਬਿਆਨ ਸਿੱਖਾਂ ਤੇ ਕੇਂਦਰਿਤ ਸੀ ਤੇ ਸਿੱਖਾਂ ਦੇ ਹਾਲਾਤ ਤੇ ਕੇਂਦਰਿਤ ਸੀ, ਤੇ ਉਹਦੇ ਤੇ ਹੁਣ ਹਰਦੀਪ ਸਿੰਘ ਪੁਰੀ ਮੋਦੀ ਦੇ ਦੌਰੇ ਤੋਂ ਪਹਿਲਾਂ ਉਹ ਵੀ ਅਮਰੀਕਾ ਆਇਆ ਹੋਇਆ, ਉਹਨੇ ਵੀ ਬਿਆਨ ਦਿੱਤਾ ਆ। ਇਹਦੇ 'ਚ ਉਹਨੇ ਰਾਹੁਲ ਗਾਂਧੀ ਦੀ ਜਿਹੜੀ ਤੁਲਨਾ ਆ ਉਹ ਜਿਨਾਹ ਦੇ ਨਾਲ ਕੀਤੀ ਆ ਵੀ ਰਾਹੁਲ ਗਾਂਧੀ ਉਸੇ ਤਰੀਕੇ ਦਾ ਕੰਮ ਕਰ ਰਿਹਾ ਜਿਹੋ ਜਿਹਾ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਜਿਨਾਹ ਨੇ ਕੀਤਾ ਸੀ, ਮੁਹੰਮਦ ਅਲੀ ਜਿਨਾਹ ਨੇ ਕੀਤਾ ਸੀ।
ਜੀ।
ਤੇ ਦੂਜੇ ਪਾਸੇ ਅਸੀਂ ਇਹ ਵੀ ਦੇਖ ਰਹੇ ਹਾਂ ਕਿ ਸਿੱਖਸ ਫੋਰ ਜਸਟਿਸ ਵੀ ਐਕਟਿਵ ਆ, ਉਹਨਾਂ ਦੇ ਵੱਲੋਂ ਵੀ ਜਿਹੜਾ ਇੱਕ ਕੇਸ ਆ ਜਿਹੜਾ ਭਾਈ ਹਰਦੀਪ ਸਿੰਘ ਨਿੱਜਰ ਦੀ ਦਾ ਜਿਹੜਾ ਦੀ ਅਸੈਸੀਨੇਸ਼ਨ ਤੇ ਗੁਰਪਤਵੰਤ ਸਿੰਘ ਪੰਨੂ ਦੇ ਉੱਤੇ ਜਿਹੜਾ ਅਟੈਕ ਪਲੋਟ ਕੀਤਾ ਸੀ, ਉਹਨੂੰ ਲੈ ਕੇ ਉਹਨਾਂ ਨੇ ਵੀ ਜਿਹੜੀ ਇੱਕ ਕੇਸ ਆ ਇਹਨਾਂ ਦੇ ਉੱਤੇ ਕੀਤਾ ਆ।
ਜੀ।
ਤੇ ਇਹਦੇ ਇਹਨਾਂ ਸਾਰੀਆਂ ਗੱਲਾਂ ਦੇ ਚੱਲਦਿਆਂ ਮੈਨੂੰ ਲੱਗਦਾ ਵੀ ਮੋਦੀ ਦੇ ਲਈ ਇਹ ਦੌਰਾ ਜਿਹੜਾ ਆ ਇੱਕ ਬੁਰੇ ਸੁਪਨੇ ਦੇ ਵਾਂਗ ਹੋਣਾ, ਅਮਰਵੀਰ ਸਿੰਘ ਜੀ, ਵੀ ਜਿਹਦੇ 'ਚ ਖਾਸ ਗੱਲਾਂ ਇਹੀ ਰਹਿਣਗੀਆਂ ਵੀ ਜਿਹੜੀ ਇੰਡੋ ਪੈਸੀਫਿਕ ਪਾਲਿਸੀ ਆ ਉਹਦੇ 'ਚ ਅਮਰੀਕਨ ਇੰਟਰਸਟ ਇੰਡੀਆ ਪੂਰਾ ਨਹੀਂ ਕਰ ਪਾ ਰਿਹਾ, ਤੇ ਦੂਜੇ ਪਾਸੇ ਰਸ਼ੀਆ ਦੇ ਨਾਲ ਇੰਡੀਆ ਨੇ ਸਾਰੀ ਜਿਹੜੀ ਯੂਕਰੇਨ ਦੀ ਜੰਗ ਆ ਉਹਦੇ ਵਿੱਚ ਰਸ਼ੀਆ ਨੂੰ ਪੂਰੀ ਤਰ੍ਹਾਂ ਸਪੋਰਟ ਕੀਤੀ ਆ, ਬਲਕਿ ਸਭ ਤੋਂ ਵੱਡਾ ਸਪੋਰਟਰ ਬਣਿਆ ਰਸ਼ੀਆ ਦਾ।
ਜੀ, ਹੂੰ
ਜੇ ਅਸੀਂ ਗੱਲ ਕਰਨੀ ਹੋਵੇ ਜੰਗ ਨੂੰ ਜਿੰਨਾ ਪੈਸਾ ਪ੍ਰੋਵਾਈਡ ਹੋਇਆ ਹੈ ਰਸ਼ੀਆ ਰਸ਼ੀਆ ਵਾਸਤੇ, ਉਹਦਾ ਸਭ ਤੋਂ ਵੱਡਾ ਉਹਦੇ 'ਚ ਯੋਗਦਾਨ ਭਾਰਤ ਦਾ ਰਿਹਾ ਆ।
ਜੀ ਹੂੰ
ਤੇ ਉਸ ਤੋਂ ਇਲਾਵਾ ਜਿਹੜਾ ਅਮਰੀਕਾ ਦੀ ਸੋਵਰੈਨਿਟੀ ਤੇ ਜਿਵੇਂ ਇੰਡੀਆ ਨੇ ਅਟੈਕ ਕੀਤਾ, ਤਾਂ ਉਹ ਵੀ ਮਸਲਾ ਇੱਕ ਕੇਂਦਰ 'ਚ ਰਹਿਣਾ ਆ ਇਸ ਸਾਰੇ ਦੌਰੇ ਦੇ ਦੌਰਾਨ। ਤੇ ਇਹ ਇਹਨਾਂ ਸਾਰੀਆਂ ਗੱਲਾਂ ਦੇ ਚੱਲਦੇ ਆ ਜਿਹੜੇ ਸਿੱਖ ਆ, ਫਿਰ ਸਿੱਖਾਂ ਦਾ ਜਿਹੜਾ ਪੋਲੀਟੀਕਲ ਕੋਜ਼ ਆ ਖਾਲਿਸਤਾਨ, ਉਹ ਵੀ ਜ਼ਰੂਰ ਪਹਿਲਾਂ ਨਾਲੋਂ ਵੱਧ ਇਸ ਵਾਰ ਭਾਰਤੀ ਪ੍ਰਧਾਨ ਮੰਤਰੀ ਦੇ ਅਮਰੀਕਾ ਦੌਰੇ ਦੇ ਵਿੱਚ ਚਰਚਾ 'ਚ ਆਉਣ ਦੀਆਂ ਵੱਡੀਆਂ ਸੰਭਾਵਨਾਵਾਂ ਨੇ।
ਜੀ ਜੀ। ਨਹੀਂ, ਜਿਹੜੀ ਤੁਸੀਂ ਕੇਸ ਰਜਿਸਟਰ ਕਰਨ ਦੀ ਗੱਲ ਕੀਤੀ ਹੈ, ਮੈਂ ਚਾਹੂੰਗਾ ਕਿ ਥੋੜ੍ਹੀਆਂ ਜਿਹੀ ਇਹਦੀਆਂ ਡਿਟੇਲਸ ਵੀ ਸਾਂਝੀਆਂ ਕਰ ਲਈਆਂ ਜਾਣ ਸਾਡੇ ਦਰਸ਼ਕਾਂ ਦੇ ਨਾਲ, ਕਿਉਂਕਿ ਅੱਜ ਹੀ ਅੱਜ ਦੀ ਇਹ ਡਿਵੈਲਪਮੈਂਟ ਹੈਗੀ ਹੈ ਜਦੋਂ ਨਿਊਯਾਰਕ ਦੇ ਅਦਾਲਤ ਦੇ ਵਿੱਚ ਇਹ ਕੇਸ ਜਿਹੜਾ ਹੈਗਾ ਉਹ ਰਜਿਸਟਰ ਕੀਤਾ ਗਿਆ ਆ ਮੋਦੀ ਰਜੀਮ ਦੇ ਖਿਲਾਫ। ਕਿਉਂਕਿ ਅਸੀਂ ਪਹਿਲਾਂ ਵੀ ਦੇਖਿਆ ਜਦੋਂ ਦੋ ਹਜ਼ਾਰ ਚੌਦਾਂ ਤੱਕ ਜਾਂ ਚੌਦਾਂ ਤੋਂ ਪਹਿਲਾਂ ਨਰਿੰਦਰ ਮੋਦੀ ਨੂੰ ਇਸ ਬਿਨਾਹ ਦੇ ਉੱਤੇ ਕਿ ਜੋ ਗੁਜਰਾਤ ਦੇ ਵਿੱਚ ਮੁਸਲਮਾਨਾਂ ਦਾ ਕਤਲੇਆਮ ਸੀ ਤੇ ਉਸ ਵਕਤ ਨਰਿੰਦਰ ਮੋਦੀ ਉੱਥੋਂ ਦੇ ਮੁੱਖ ਮੰਤਰੀ ਸੀ, ਉਹਨਾਂ ਨੂੰ ਅਮਰੀਕਾ ਦਾ ਜਿਹੜਾ ਵੀਜ਼ਾ ਹੈਗਾ ਉਹ ਨਹੀਂ ਸੀ ਦਿੱਤਾ ਗਿਆ, ਡਿਨਾਈ ਕੀਤਾ ਹੋਇਆ ਸੀ। ਕਿੰਨੀ ਦੇਰ, ਕਿੰਨੇ ਸਾਲ ਲੰਘਣ ਤੋਂ ਬਾਅਦ ਜਦੋਂ ਭਾਰਤ ਦੇ ਪ੍ਰਧਾਨ ਮੰਤਰੀ ਬਣਦੇ ਆ, ਫਿਰ ਇੱਕ ਇਮਿਊਨਿਟੀ ਕਵਰ ਦੇ ਥੱਲੇ ਉਹ ਅਮਰੀਕਾ ਆ ਸਕੇ, ਤੇ ਜਦੋਂ ਆਉਂਦੇ ਵੀ ਹੈ ਅਮਰੀਕਾ, ਇੱਦਾਂ ਹੀ ਉਹਨਾਂ ਦੇ ਉੱਤੇ ਫਿਰ ਕੇਸ ਰਜਿਸਟਰ ਕੀਤਾ ਗਿਆ ਸੀ। ਤੇ ਇੱਕ ਮੌਕੇ ਦੇ ਉੱਤੇ ਜਦੋਂ ਉਹ ਆ ਰਹੇ ਸੀ ਡਾਇਰੈਕਟਲੀ ਅਮਰੀਕਾ, ਤੇ ਉਹਨਾਂ ਨੂੰ ਰਸਤੇ ਦੇ ਵਿੱਚ ਇਸ ਗੱਲ ਦੀ ਜਾਣਕਾਰੀ ਮਿਲਦੀ ਹੈ, ਸਾਰੀ ਨਰਿੰਦਰ ਮੋਦੀ ਦੀ ਟੀਮ, ਜੋ ਮੀਡੀਆ ਦੀਆਂ ਅਖਬਾਰਾਂ ਸਾਨੂੰ ਦੱਸਦੀਆਂ ਨੇ ਕਿ ਉਹਨਾਂ ਦੇ ਵਿੱਚ ਇੱਕਦਮ ਇਹ ਹੋ ਗਿਆ ਸੀ ਕਿ ਇਹ ਕੀ ਹੋ ਗਿਆ, ਤੇ ਨਾਲ ਹੀ ਨਾਲ ਇਹ ਵੀ ਗੱਲਾਂ ਤੁਰ ਪਈਆਂ ਸੀ ਵੀ ਹੋ ਸਕਦਾ ਅਸੀਂ ਅਮਰੀਕਾ ਨਾ ਜਾ ਸਕੀਏ। ਤੇ ਫਿਰ ਅਮਰੀਕਾ ਦੀ ਐਡਮਿਨਿਸਟ੍ਰੇਸ਼ਨ ਵੱਲੋਂ ਜਦੋਂ ਇਹ ਸੁਨੇਹਾ ਮੋਦੀ ਐਡਮਿਨਿਸਟ੍ਰੇਸ਼ਨ ਤੱਕ ਪਹੁੰਚਦਾ ਆ ਕਿ ਨਹੀਂ, ਤੁਹਾਡੇ ਕੋਲ ਇਮਿਊਨਿਟੀ ਕਵਰ ਹੈਗਾ, ਤੁਸੀਂ ਪ੍ਰਧਾਨ ਮੰਤਰੀ ਹੋ ਮੁਲਕ ਦੇ, ਸੋ ਤੁਸੀਂ ਆ ਸਕਦੇ ਹੋ, ਤੇ ਫੇਰ ਹੀ ਉਹ ਜਿਹੜੇ ਹੈਗੇ ਆ ਅਮਰੀਕਾ ਦੀ ਧਰਤੀ ਦੇ ਉੱਤੇ ਲੈਂਡ ਕਰਦੇ ਆ। ਸੋ ਉਸ ਕਿਸਮ ਦੀ ਹੀ ਇਹ ਅੱਜ ਦੀ ਜਿਹੜੀ ਡਿਵੈਲਪਮੈਂਟ ਹੈਗੀ ਆ ਜਾਂ ਇਹ ਜਿਹੜਾ ਕੇਸ ਰਜਿਸਟਰ ਕੀਤਾ ਗਿਆ ਆ ਦੁਬਾਰਾ ਇੰਡਾਈਟਮੈਂਟ ਹੋਈ ਹੈ ਕਿ ਭਾਈ ਨਰਿੰਦਰ ਮੋਦੀ ਨੂੰ ਅਕਾਊਂਟੇਬਲ ਠਹਿਰਾਇਆ ਜਾਵੇ, ਜਿਹੜਾ ਇਹ ਗੁਰਪਤਵੰਤ ਸਿੰਘ ਪੰਨੂ ਮਰਡਰ ਪਲਾਟ ਹੈ ਜਾਂ ਹਰਦੀਪ ਸਿੰਘ ਨਿੱਜਰ ਦਾ ਜਿਹੜਾ ਕਤਲ ਕੀਤਾ ਜਾਂਦਾ ਆ ਕੈਨੇਡਾ ਦੀ ਧਰਤੀ ਦੇ ਉੱਤੇ। ਸੋ ਇਹਦੀਆਂ ਡੀਟੇਲਸ ਵੀ ਸਾਂਝੀਆਂ ਕਰੀਏ ਤੇ ਇਹਦਾ ਇੰਪੈਕਟ ਜਦੋਂ ਅਸੀਂ ਦੇਖਦੇ ਹਾਂ ਇਸ ਮੌਕੇ ਦੇ ਉੱਤੇ ਹਾਈਲਾਈਟ ਇਸ਼ੂ ਨੂੰ ਹਾਈਲਾਈਟ ਕਰਨ ਦੇ ਵਿੱਚ ਵੱਡਾ ਅਸੀਂ ਦੇਖ ਸਕਦੇ ਹਾਂ ਕਿ ਜਦ ਜਿਵੇਂ ਤੁਸੀਂ ਵੀ ਗੱਲ ਕੀਤੀ ਹੈ ਕਿ ਸਟਰਗਲ ਨੂੰ ਹਾਈਲਾਈਟ ਕੀਤਾ ਜਾ ਸਕਦਾ ਇਹ ਸਾਰੇ ਯੂਨਾਈਟਿਡ ਨੇਸ਼ਨਸ ਜਨਰਲ ਅਸੈਂਬਲੀ ਦੇ ਇਜਲਾਸ ਦੀਆਂ ਜਿਹੜੀਆਂ ਡਿਵੈਲਪਮੈਂਟਸ ਨੇ ਉਹਨਾਂ ਦੇ ਨਾਲ।
ਬਿਲਕੁਲ ਜੀ, ਦੇਖੋ ਪਹਿਲਾਂ ਤੋਂ ਸਿੱਖਸ ਫॉर ਜਸਟਿਸ ਦਾ ਇਹ ਟਰੈਕ ਰੈਕੋਰਡ ਰਿਹਾ ਕਿ ਉਹਨਾਂ ਨੇ ਜਿਹੜੇ ਵੈਸਟਰਨ ਲਾਜ਼ ਨੇ ਉਹਨਾਂ ਨੂੰ ਕਾਫੀ ਵਧੀਆ ਤਰੀਕੇ ਦੇ ਨਾਲ ਯੂਜ਼ ਕੀਤਾ, ਖਾਸ ਤੌਰ ਤੇ ਚਾਹੇ ਜਿਹੜੇ ਇੰਡੀਅਨ ਪੋਲੀਟੀਸ਼ੀਅਨਸ ਨੇ ਜਿਹੜੇ ਇਨਵੋਲਵਡ ਨੇ ਕ੍ਰਾਈਮਸ ਅਗੇਂਸਟ ਹਿਊਮੈਨਿਟੀ ਦੇ ਵਿੱਚ ਜਾਂ ਹਿਊਮਨ ਰਾਈਟਸ ਵਾਇਲੇਸ਼ਨਸ ਦੇ ਵਿੱਚ, ਉਹਨਾਂ ਨੂੰ ਇਹਨਾਂ ਮੁਲਕਾਂ ਦੇ ਵਿੱਚ ਕਿਉਂਕਿ ਆਉਣ ਦੀ ਇੱਛਾ ਰਹਿੰਦੀ ਹੈ ਉਹਨਾਂ ਦੀ ਇਹਨਾਂ ਪੱਛਮੀ ਮੁਲਕਾਂ ਦੇ ਵਿੱਚ, ਤਾਂ ਇਹਨਾਂ ਮੁਲਕਾਂ ਦੀਆਂ ਅਦਾਲਤਾਂ ਦੇ ਵਿੱਚ ਉਹਨਾਂ ਦੇ ਖਿਲਾਫ ਜਿਵੇਂ ਕੇਸ ਦਰਜ ਕਰਵਾਏ ਆ, ਤੇ ਉਸੇ ਤਰੀਕੇ ਦੇ ਨਾਲ ਹੁਣ ਜਦੋਂ ਮੋਦੀ ਆ ਰਿਹਾ ਤਾਂ ਉਹਦੇ ਵਿੱਚ ਕਿਉਂਕਿ ਜਿਹੜਾ ਇਸ ਵਾਰ ਕਹਾਣੀ ਥੋੜ੍ਹੀ ਜਿਹੀ ਪਹਿਲੇ ਕੇਸਾਂ ਨਾਲੋਂ ਵੱਖਰੀ ਆ, ਕਿਉਂਕਿ ਜਿਹੜੇ ਪਹਿਲੇ ਕੇਸਾਂ ਦੇ ਵਿੱਚ ਹਵਾਲੇ ਹੁੰਦੇ ਸੀ ਉਹ ਹੁੰਦੇ ਸੀ ਪੰਜਾਬ ਦੇ ਵਿੱਚ ਕੀਤੇ ਜਾ ਰਹੇ ਜ਼ੁਲਮਾਂ ਦੇ, ਪਰ ਇਸ ਵਾਰ ਜਿਹੜਾ ਅਟੈਕ ਇੰਡੀਆ ਨੇ ਕੀਤਾ ਆ ਉਹ ਇੱਕ ਅਮਰੀਕਨ ਸਿਟੀਜ਼ਨ ਤੇ ਜਾਂ ਕੈਨੇਡੀਅਨ ਸਿਟੀਜ਼ਨ ਤੇ ਅਮਰੀਕਾ ਜਾਂ ਕੈਨੇਡਾ ਦੇ ਵਿੱਚ ਕੀਤਾ।
ਜੀ ਜੀ ਹੂੰ
ਤੇ ਜਿਹੜੀ ਉਹ ਉਸ ਕੇਸ ਦੇ ਹਵਾਲੇ ਦੇ ਨਾਲ ਜਿਹੜਾ ਚਾਹੇ ਉਹ I think Neeraj Gupta, Nikhil Gupta ਜਿਹੜਾ ਆ, ਉਹਨੂੰ ਹੁਣ ਅਮਰੀਕਾ ਦੇ ਵਿੱਚ ਉਹਦੇ ਤੇ ਚਾਰਜਿਸ ਲੱਗੇ ਆ ਤੇ ਉਹਦੇ ਤੇ ਸਾਰਾ ਕੇਸ ਚੱਲ ਰਿਹਾ ਆ।
Nikhil Gupta ਜੀ,
ਤੇ ਉਸ ਕੇਸ ਦੇ ਵਿੱਚ ਜਿਹੜਾ ਇੰਡੀਆ ਆ ਉਹ ਅਸੀਂ ਕਹਿ ਸਕਦੇ ਹਾਂ ਵੀ ਸਾਰੀ ਕੇਸ ਦੀ ਪੈਰਵਾਈ ਦੇ ਵਿੱਚ ਇੱਕ ਧਿਰ ਬਣਿਆ ਹੋਇਆ ਕਿ ਜਿਹੜੇ ਇੰਡੀਅਨ ਏਜੰਟਸ ਨੇ ਉਹਨਾਂ ਦੇ ਕਹਿਣ ਦੇ ਉੱਤੇ ਨਿਖਿਲ ਗੁਪਤਾ ਨੇ ਸਾਰੀਆਂ ਕਾਰਵਾਈਆਂ ਕਰਵਾਈਆਂ। ਤੇ ਉਹਦੇ ਵਿੱਚ ਹੁਣ ਗੁਰਪਤਵੰਤ ਸਿੰਘ ਪੰਨੂ ਹੋਰਾਂ ਨੇ ਇਹ ਜਿਹੜਾ ਕੇਸ ਆ ਇਹ ਦਰਜ ਕੀਤਾ ਆ, ਜਿਹਦੇ 'ਚ ਉਹਨਾਂ ਦੀ ਸਟੇਟਮੈਂਟ ਆ ਜਿਹੜੀ ਉਹ ਮੈਂ ਜ਼ਰੂਰ ਆਪਣੇ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹੁੰਦਾ।
ਜੀ।
ਉਹਨਾਂ ਨੇ ਕਿਹਾ ਆ, ਗੁਰਪਤਵੰਤ ਸਿੰਘ ਪੰਨੂ ਕਹਿੰਦੇ ਨੇ ਕਿ this is about rule of law in which no individual and no government, including Prime Minister Narendra Modi's government, is above the law. Holding Modi's government accountable before the U S court will establish the principle of rule of law. ਤਾਂ ਜਿਹੜੀ ਗੱਲ ਦਾ ਜ਼ਿਕਰ ਤੁਸੀਂ ਕੀਤਾ ਕਿ ਪਹਿਲਾਂ ਨਰਿੰਦਰ ਮੋਦੀ ਦੇ ਅਮਰੀਕਾ ਆਉਣ ਦੇ ਉੱਤੇ ਪਾਬੰਦੀਆਂ ਸੀ, ਉਹਨੂੰ ਇਹਨੂੰ ਵੀਜ਼ਾ ਨਹੀਂ ਸੀ ਦਿੰਦੇ ਕਿਉਂਕਿ ਇਹ ਕਾਤਲ, ਕਤਲੇਆਮ ਕੀਤਾ ਉੱਥੇ ਘੱਟ ਗਿਣਤੀਆਂ ਦਾ, ਗੁਜਰਾਤ ਦੇ ਵਿੱਚ ਮੁੱਖ ਮੰਤਰੀ ਰਹਿੰਦੇ ਆ।
ਹੂੰ
ਪਰ ਜਦੋਂ ਭਾਰਤ ਦੇ ਲੋਕਾਂ ਨੇ ਆਪਣੀ ਜਿਹੜੀ ਉਹਨਾਂ ਦੀ ਰਵਾਇਤ ਆ ਵੀ ਜਿਹੜੇ ਕਾਤਲ ਨੇ, ਕਤਲੇਆਮ ਕਰਨ ਵਾਲੇ ਲੋਕ ਨੇ, ਜ਼ਾਲਮ ਨੇ, ਉਹਨਾਂ ਨੂੰ ਪ੍ਰਧਾਨ ਮੰਤਰੀ ਚੁਣਦੇ ਆ ਉਹ, ਤੇ ਜਦੋਂ ਨਰਿੰਦਰ ਮੋਦੀ ਨੂੰ ਪ੍ਰਧਾਨ ਮੰਤਰੀ ਚੁਣਿਆ ਤੇ ਫਿਰ ਅਮਰੀਕਾ ਨੂੰ ਡਿਪਲੋਮੈਟਿਕ ਰਿਲੇਸ਼ਨਸ ਦੇ ਚੱਲਦੇ ਆ, ਖਾਸ ਤੌਰ ਤੇ ਇੰਡੋ ਪੈਸੀਫਿਕ ਪਾਲਿਸੀ ਦੇ ਚੱਲਦੇ ਆ, ਜਿਹੜਾ ਇੰਟਰਸਟ ਸੀ ਅਮਰੀਕਾ ਦਾ, ਤੇ ਇਹ ਵੀਜ਼ਾ ਗ੍ਰਾਂਟ ਕਰਨਾ ਪਿਆ ਮੋਦੀ ਨੂੰ।
ਜੀ,
ਤੇ ਉਹ ਤੋਂ ਬਾਅਦ ਜਿਹੜਾ ਬੰਦਾ ਕਿਸੇ ਸਮੇਂ ਅਮਰੀਕਾ ਦੇ ਵਿੱਚ ਦਾਖਲ ਨਹੀਂ ਸੀ ਹੋ ਸਕਦਾ, ਉਹਨੂੰ ਵਾਈਟ ਹਾਊਸ ਦੇ ਵਿੱਚ ਬਾਈਡਨ ਨੇ ਰੋਟੀ ਵੀ ਖਿਲਾਈ ਉਹਨੂੰ, ਜਿਹਦੇ ਤੇ ਅਮਰੀਕਨ ਮੀਡੀਆ ਦੇ ਵਿੱਚ ਕਾਫੀ ਕ੍ਰਿਟੀਕ ਵੀ ਹੋਇਆ।
ਜੀ।
ਤੇ ਪਰ ਖਾਸ ਗੱਲ ਇਹ ਸੀ ਕਿ ਜਿਹੜਾ ਇੰਟਰਸਟ ਸੀ ਅਮਰੀਕਾ ਦਾ, ਉਹ ਜਿਵੇਂ ਮੈਂ ਪਹਿਲਾਂ ਕਿਹਾ ਕਿ ਇੰਡੀਆ ਦੇ ਤਿਲਾਂ ਵਿੱਚ ਓਨਾ ਤੇਲ ਨਹੀਂ ਕਿ ਉਹ ਉਹਨੂੰ ਸਰਵ ਕਰ ਸਕੇ, ਤੇ ਇੰਡੀਆ ਚਾਈਨਾ ਦੇ ਸਾਹਮਣੇ ਕੋਈ ਵੱਡੀ ਉੱਥੇ ਅਮਰੀਕਾ ਦੇ ਐਜ਼ ਆ ਅਲਾਈ ਆਪਣੇ ਆਪ ਨੂੰ ਸਾਬਤ ਨਹੀਂ ਕਰ ਸਕਿਆ। ਤੇ ਇਸ ਕਰਕੇ ਹੁਣ ਹਾਲਾਤ ਜਿਹੜੇ ਆ ਉਹ ਬੜੀ ਤੇਜ਼ੀ ਨਾਲ ਬਦਲ ਰਹੇ ਆ।
ਜੀ।
ਤੇ ਜਿਹੜਾ ਇਹ ਕੇਸ ਆ, ਹੁਣ ਇਸ ਇਸ ਕੇਸ ਦੇ ਵਿੱਚ ਕਿਉਂਕਿ ਅਮਰੀਕਾ ਦੇ ਵਿੱਚ ਅਟੈਕ ਕੀਤਾ ਅਮਰੀਕਨ ਸਿਟੀਜ਼ਨ ਦੇ ਉੱਤੇ, ਤਾਂ ਮੈਨੂੰ ਇਹ ਲੱਗ ਰਿਹਾ ਕਿ ਜਿਹੜਾ ਅਮਰੀਕਨ ਲਾਅ ਆ ਉਹਦੇ ਮੁਤਾਬਕ ਜਿਹੜੀਆਂ ਮੁਸ਼ਕਲਾਂ ਆ ਲੀਗਲ ਪੱਖ ਤੋਂ ਵੀ ਮੋਦੀ ਦੇ ਲਈ ਚੈਲੰਜਿੰਗ ਹੋਣਗੀਆਂ। ਤੇ ਦੂਜੀ ਗੱਲ ਇਹ ਆ ਵੀ ਜਿੱਥੇ ਮੋਦੀ ਆਪਣੀ ਇੰਡੀਅਨ ਨੈਸ਼ਨਲਿਜ਼ਮ ਦਾ ਜਿਹੜਾ ਪ੍ਰੋਪੇਗੈਂਡਾ ਆ ਉਹ ਅਮਰੀਕਾ ਦੀ ਧਰਤੀ ਤੇ ਕਰਨ ਲਈ ਭਾਰਤੀਆਂ ਨੂੰ ਇਕੱਠੇ ਕਰ ਰਿਹਾ ਆ, ਜਿਹੜਾ ਤੁਸੀਂ ਦੱਸਿਆ ਲੌਂਗ ਆਈਲੈਂਡ ਦੇ ਉੱਤੇ, ਤਾਂ ਉਹਦੇ ਪੈਰਲਲ ਜਿਹੜੀ ਖਾਲਿਸਤਾਨ ਦੀ ਗੱਲ ਆ ਉਹ ਵੀ ਜਿੱਥੇ ਵੀ ਮੋਦੀ ਜਾਊਗਾ ਤੇ ਉਹਦੇ ਨਾਲ ਨਾਲ ਖਾਲਿਸਤਾਨ ਦੀ ਗੱਲ ਵੀ, ਭਾਵੇਂ ਪ੍ਰੋਟੈਸਟਾਂ ਦੇ ਰੂਪ 'ਚ ਹੋਵੇ, ਭਾਵੇਂ ਇਸ ਤਰੀਕੇ ਦੇ ਕੇਸਾਂ ਦੇ ਰੂਪ ਦੇ ਵਿੱਚ ਹੋਵੇ, ਉਹ ਸਾਰੀ ਦੁਨੀਆ ਦੇ ਵਿੱਚ ਉਹ ਉਹਦੇ ਨਾਲ ਨਾਲ ਐਵੇਂ ਹੀ ਚੱਲੇਗੀ।
ਜੀ ਬਿਲਕੁਲ। ਇੱਥੇ ਇੱਕ ਪੁਆਇੰਟ, ਇੱਕ ਨਜ਼ਰੀਆ ਹੋਰ ਇੱਥੇ ਅਸੀਂ ਡਿਸਕਸ ਕਰਦੇ ਚੱਲੀਏ, ਜਿੱਥੇ ਖਾਲਿਸਤਾਨ ਦੀ ਸਟਰਗਲ ਦੀ ਅਸੀਂ ਗੱਲ ਕਰ ਰਹੇ ਹਾਂ। ਹੁਣ ਬਾਕੀ ਮਾਈਨੋਰਿਟੀਜ਼ ਦੇ ਹਵਾਲੇ ਨਾਲ ਖਾਸ ਤੌਰ ਤੇ ਜੋ ਹਾਲਾਤ ਮੁਸਲਮਾਨਾਂ ਦੇ ਬਣੇ ਹੋਏ ਆ ਭਾਰਤ ਦੇ ਵਿੱਚ, ਅਸੀਂ ਬੀਤੀ ਕੱਲ੍ਹ ਵੀ ਜ਼ਿਕਰ ਕੀਤਾ ਸੀ ਈਰਾਨ ਤੋਂ ਜਿਹੜਾ ਆਇਤੁੱਲਾ ਖਮੀਨੀ ਦਾ ਬਿਆਨ ਸੀ, ਕਿਵੇਂ ਫਿਰ ਉਹਦੇ ਤੇ ਭਾਰਤ ਨੇ ਰਿਟੈਲੀਏਟ ਕੀਤਾ। ਉਸ ਖਬਰ ਨੂੰ ਉਸ ਖਬਰ ਦੇ ਨਾਲ ਜੋੜਦਿਆਂ ਹੋਇਆਂ ਜਦੋਂ ਅਸੀਂ ਅੱਜ ਦੀ ਮੇਜਰ ਡਿਵੈਲਪਮੈਂਟ ਇੱਕ ਦੇਖਦੇ ਹਾਂ, ਜਿਹੜੇ ਅਮਰੀਕਾ ਦੇ ਡੈਪੂਟੀ ਸੈਕਟਰੀ ਆਫ ਸਟੇਟ ਹੈਗੇ ਆ ਰਿਚਰਡ ਵਰਮਾ, ਉਹਨਾਂ ਨੇ ਮਤਲਬ ਦੁਬਾਰਾ ਉਸੇ ਗੱਲ ਦਾ ਹਵਾਲਾ ਦਿੰਦਿਆਂ ਇਸ ਗੱਲ ਦੇ ਉੱਤੇ ਆਪਣਾ ਜਿਹੜਾ ਸਹੀ ਪਾਈ ਹੈ ਕਿ ਇਹ ਜਿਹੜਾ ਬਿਆਨ ਹੈ ਕਿਤੇ ਨਾ ਕਿਤੇ ਉਹ ਠੀਕ ਹੈ, ਕਿਉਂਕਿ ਜੋ ਭਾਰਤ ਦੇ ਵਿੱਚ ਘੱਟ ਗਿਣਤੀਆਂ ਦੀ ਪਲਾਈਟ ਹੈਗੀ ਹੈ, ਜੋ ਉਹਨਾਂ ਨਾਲ ਵਰਤਾਰਾ ਕੀਤਾ ਜਾ ਰਿਹਾ, ਉਸ ਦਾ ਜਿਹੜਾ ਕੰਸਰਨ ਹੈ ਉਹ ਅਮਰੀਕਾ ਵੱਲੋਂ ਵੀ ਲਗਾਤਾਰਤਾ ਦੇ ਨਾਲ ਆਪਣੇ ਜਿਹੜੇ ਕਾਊਂਟਰ ਪਾਰਟਸ ਹੈਗੇ ਆ, ਜਿਸ ਲੈਵਲ ਦੀ ਵੀ ਗੱਲਬਾਤ ਹੁੰਦੀ ਹੈ, ਬਾਰ-ਬਾਰ ਲਗਾਤਾਰਤਾ ਦੇ ਨਾਲ ਉਹਨਾਂ ਨਾਲ ਇਹ ਕੰਸਰਨ ਜਿਹੜੇ ਆ ਉਹ ਸ਼ੇਅਰ ਕੀਤੇ ਜਾਂਦੇ ਰਹੇ ਆ। ਸੋ ਰਿਚਰਡ ਵਰਮਾ ਦਾ, ਡੈਪੂਟੀ ਸੈਕਟਰੀ ਆਫ ਸਟੇਟ ਦਾ ਇਹ ਬਿਆਨ ਆਉਣਾ ਉਸ ਮੌਕੇ ਦੇ ਉੱਤੇ ਜਦੋਂ ਹੁਣ ਨਰਿੰਦਰ ਮੋਦੀ ਦਾ ਅਮਰੀਕਾ ਦੌਰਾ ਜਿਹੜਾ ਹੈਗਾ ਉਹ ਹੋਣ ਜਾ ਰਿਹਾ ਆਉਣ ਵਾਲੇ ਦੋ ਚਾਰ ਦਿਨਾਂ ਦੇ ਵਿੱਚ, ਇਹਦੀ ਆਪਣੀ ਇੱਕ ਅਹਿਮੀਅਤ ਹੈ। ਕਿਤੇ ਨਾ ਕਿਤੇ ਇਸ ਹਵਾਲੇ ਦੇ ਵਿੱਚ ਉਹਨਾਂ ਨੇ ਬਰਾਕ ਓਬਾਮਾ ਦੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਉਸ ਬਿਆਨ ਦਾ ਵੀ ਜ਼ਿਕਰ ਕੀਤਾ, ਜਦੋਂ ਉਹ ਭਾਰਤ ਜਾਂਦੇ ਆ ਤੇ ਉੱਥੇ ਜਾ ਕੇ ਉਹ ਘੱਟ ਗਿਣਤੀਆਂ ਦੇ ਹਵਾਲੇ ਦੇ ਨਾਲ ਗੱਲ ਕਰਦੇ ਆ। ਉਦੋਂ ਵੀ ਸਿੱਖਸ ਫਾਰ ਜਸਟਿਸ ਵੱਲੋਂ ਸਿੱਖ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਪਟੀਸ਼ਨ ਦਾਖਲ ਕੀਤੀ ਗਈ ਸੀ, ਜਿਹੜੀ We the people ਇੱਕ ਵਾਈਟ ਹਾਊਸ ਨੂੰ ਤੁਸੀਂ ਡਾਇਰੈਕਟਲੀ ਪਟੀਸ਼ਨ ਕਰਦੇ ਸੀ ਤੇ ਉਹਦਾ ਹੀ ਕਿਤੇ ਨਾ ਕਿਤੇ ਉਹ ਜਿਹੜਾ ਇੱਕ ਪ੍ਰਭਾਵ ਹੁੰਦਾ ਕਿ ਉਹਨਾਂ ਨੂੰ ਵਾਈਟ ਹਾਊਸ ਦੀ ਜਵਾਬਦੇਹੀ ਹੁੰਦੀ ਹੈ। ਹਾਲਾਂਕਿ ਉਹ ਬਾਅਦ ਦੇ ਵਿੱਚ ਹੁਣ ਉਹ ਪਟੀਸ਼ਨ ਜਿਹੜੀ ਹੈ ਉਹ ਬੰਦ ਕਰ ਦਿੱਤੀ ਗਈ ਹੈ। ਸੋ ਇਹ ਜਿਹੜੀ ਡਿਵੈਲਪਮੈਂਟ ਹੈ, ਕੀ ਇਹ ਮੰਨਿਆ ਜਾ ਸਕਦਾ ਵੀ ਇਸ ਵਕਤ ਅਮਰੀਕਾ ਦਾ ਜਿਹੜਾ ਸਟੇਟ ਡਿਪਾਰਟਮੈਂਟ ਹੈ ਜਾਂ ਵਾਈਟ ਹਾਊਸ ਹੈ, ਖਾਸ ਤੌਰ ਤੇ ਜਿਹੜੀ ਅਮਰੀਕਾ ਦੀ ਡੀਪ ਸਟੇਟ ਪੈਂਟਾਗਨ ਮੰਨੀ ਜਾਂਦੀ ਹੈ, ਵੀ ਉਹਨਾਂ ਉਹ ਇਸ ਰੌਂ ਦੇ ਵਿੱਚ ਨੇ ਵੀ ਮੋਦੀ ਨੂੰ ਸੁੱਕਾ ਨਹੀਂ ਲੰਘਣ ਦੇਣਾ ਹੈਗਾ ਤੇ ਕਿਤੇ ਨਾ ਕਿਤੇ ਮੋਦੀ ਨੂੰ ਅਕਾਊਂਟੇਬਲ ਠਹਿਰਾਉਣਾ, ਉਹ ਕਿਸ ਰੂਪ ਦੇ ਵਿੱਚ ਉਹ ਅਕਾਊਂਟੇਬਿਲਿਟੀ ਸਾਹਮਣੇ ਆਉਂਦੀ ਹੈ, ਉਹ ਉਹਦੇ ਵਿੱਚੋਂ ਅਸੀਂ ਕੀ ਦੇਖ ਸਕਦੇ ਹਾਂ ਜਿਹੜੀਆਂ ਇਹ ਡਿਵੈਲਪਮੈਂਟਸ ਹੋ ਰਹੀਆਂ ਨੇ, ਕੇਸ ਦਾ ਰਜਿਸਟਰ ਰਜਿਸਟਰ ਹੋਣਾ, ਫਿਰ ਡਿਪਟੀ ਸੈਕਟਰੀ ਆਫ ਸਟੇਟ ਦਾ ਬਿਆਨ ਆਉਣਾ, ਸਾਰੇ ਇਸ ਘੱਟ ਗਿਣਤੀਆਂ ਦੇ ਹਵਾਲੇ ਦੇ ਨਾਲ ਕਿਵੇਂ ਦੇਖਿਆ ਜਾਵੇ?
ਬਿਲਕੁਲ ਅਮਰਵੀਰ ਸਿੰਘ ਜੀ, ਦੇਖੋ ਇਹੀ ਅਸੀਂ ਗੱਲ ਲਗਾਤਾਰ ਕਰ ਰਹੇ ਹਾਂ ਕਿ ਜਿਹੜਾ ਇਹ ਦੌਰਾ ਆ ਬੜਾ ਚੈਲੰਜਿੰਗ ਹੋਣਾ ਹੈ ਮੋਦੀ ਮੋਦੀ ਵਾਸਤੇ, ਤੇ ਉਹਦੇ 'ਚ ਸਾਰੇ ਹੀ ਮਸਲੇ ਜਿਹੜੇ ਆ ਉਹ ਆਪਾਂ ਕਹਿ ਸਕਦੇ ਹਾਂ ਕਿ ਵਿਚਾਰੇ ਜਾਣਗੇ, ਜਿਹਦੇ 'ਚ ਰਾਹੁਲ ਗਾਂਧੀ ਦੀ ਜਿਹੜੀ ਵਾਸ਼ਿੰਗਟਨ ਦੇ ਵਿੱਚ ਪਿਛਲੇ ਦਿਨੀ ਆਈ ਸਟੇਟਮੈਂਟ ਆ, ਉਹ ਆਲਰੇਡੀ ਇੱਕ ਵੱਡਾ ਗਰਾਊਂਡ ਜਿਹੜਾ ਆ ਉਹ ਇਸ ਮਸਲੇ ਦੇ ਉੱਤੇ ਤਿਆਰ ਕਰ ਚੁੱਕੀ ਆ, ਕਿਉਂਕਿ ਰਾਹੁਲ ਗਾਂਧੀ ਲੀਡਰ ਆਫ ਓਪੋਜੀਸ਼ਨ ਆ ਤੇ ਲੀਡਰ ਆਫ ਓਪੋਜੀਸ਼ਨ ਜਿਹੜਾ ਆ ਉਹ ਉਹਦੇ ਵੱਲੋਂ ਜਿਹੜਾ ਇੰਡੀਆ ਦੇ ਵਿੱਚ ਮਾਈਨੋਰਟੀਜ਼ ਦੀ ਸਿਚੁਏਸ਼ਨ ਆ ਉਹਦੇ ਤੇ ਇੱਕ ਵੱਡੀ ਅਸੀਂ ਕਹਿ ਸਕਦੇ ਹਾਂ ਕਿ ਇੱਕ ਹਲਫੀਆ ਬਿਆਨ ਆ ਜਿਹੜਾ ਰਾਹੁਲ ਗਾਂਧੀ ਦਾ ਉਹ ਆਇਆ, ਜਿਹਨੇ ਕਿ ਇੱਕ ਗਰਾਊਂਡ ਤਿਆਰ ਕਰਤੀ ਆ ਕਿ ਹੁਣ ਜਿਹੜੀ ਗੱਲ ਤੁਹਾਨੂੰ ਯਾਦ ਹੋਣਾ ਕਿ ਐਸ ਜੈ ਸ਼ੰਕਰ ਹੋ ਗਿਆ, ਚਾਹੇ ਬਾਕੀ ਇੰਡੀਅਨ ਐਸਟੈਬਲਿਸ਼ਮੈਂਟ ਹੋ ਗਈ, ਵੀ ਜਦੋਂ ਅਮਰੀਕਾ ਕੋਈ ਇਹੋ ਜਿਹੀ ਗੱਲ ਕਹਿੰਦਾ ਸੀ ਵੀ ਇੱਥੇ ਜਿਹੜੀਆਂ ਤੁਹਾਡੇ ਮਾਈਨੋਰਿਟੀਜ਼ ਆ ਉਹਨਾਂ ਦੇ ਉੱਤੇ ਤੁਸੀਂ ਜ਼ੁਲਮ ਕਰ ਰਹੇ ਹੋ ਜਾਏ, ਤਾਂ ਇੰਡੀਆ ਇਹ ਗੱਲ ਕਹਿੰਦਾ ਸੀ ਵੀ ਤੁਸੀਂ ਸਾਡੇ ਮਾਮਲਿਆਂ 'ਚ ਦਖਲ ਨਾ ਦਿਓ, ਤੁਸੀਂ ਆਪਣਾ ਦੇਖੋ ਵੀ ਸਾਡੇ ਇੱਦਾਂ ਦੀ ਕੋਈ ਗੱਲ ਨਹੀਂ, ਅਸੀਂ ਲੋਕਤੰਤਰ ਆ, ਅਸੀਂ ਡੈਮੋਕ੍ਰੇਸੀ ਆ, ਅਸੀਂ ਇਹ ਆ ਉਹ ਆ, ਵੀ ਤੁਸੀਂ ਬਾਹਰ ਹੀ ਹੋ।
ਹੂੰ ਜੀ।
ਜੋ ਅਮਰੀਕਨਸ ਨੂੰ ਇਹ ਗੱਲ ਕਹਿੰਦਾ ਸੀ। ਜਿਹੋ ਜਿਹਾ ਬਿਆਨ ਇਹਨਾਂ ਨੇ ਈਰਾਨ ਵਾਲੇ ਜਿਹੜਾ ਖਮੀਨੀ ਆ ਉਹ ਤੋਂ ਉਹਦੇ ਬਿਆਨ ਤੋਂ ਬਾਅਦ ਦਿੱਤਾ ਕਿ ਤੁਸੀਂ ਆਪਣੇ ਘਰ 'ਚ ਦੇਖੋ, ਤੁਸੀਂ ਸਾਡੇ ਬਾਰੇ ਨਾ ਬੋਲੋ।
ਜੀ
ਪਰ ਇਸ ਵਾਰ ਮੋਦੀ ਦੇ ਆਉਣ ਤੋਂ ਪਹਿਲਾਂ ਰਾਹੁਲ ਗਾਂਧੀ ਦਾ ਅਮਰੀਕਾ ਜਾਣਾ ਤੇ ਅਮਰੀਕਾ ਜਾ ਕੇ ਰਾਹੁਲ ਗਾਂਧੀ ਦਾ ਇਹ ਕਹਿਣਾ ਵੀ ਹੁਣ ਰਾਹੁਲ ਗਾਂਧੀ ਤਾਂ ਕੋਈ ਅਮਰੀਕਨ ਨਹੀਂ ਨਾ, ਰਾਹੁਲ ਗਾਂਧੀ ਇੱਕ ਇਲੈਕਟਿਡ ਤੁਹਾਡੀ ਇੱਥੇ ਜਿਹੜੀ ਵੱਡੀ ਓਪੋਜੀਸ਼ਨ ਆ, ਮੇਨ ਲੀਡਰ ਆਫ ਓਪੋਜੀਸ਼ਨ ਆ, ਉਹ ਇਹ ਗੱਲ ਕਹਿ ਰਿਹਾ ਆ ਵੀ ਸਿੱਖ ਜਿਹੜੇ ਆ ਉਹਨਾਂ ਦੇ ਲਈ ਮਸਲਾ ਤਾਂ ਇਹ ਬਣਿਆ ਪਿਆ ਕਿ ਉਹ ਗੁਰਦੁਆਰੇ ਜਾ ਸਕਣਗੇ ਉੱਥੇ ਜਾਂ ਫਿਰ ਦਸਤਾਰਾਂ ਸਜਾ ਸਕਣਗੇ।
ਜੀ ਜੀ ਹੂੰ
ਇਹ ਜਿਹੜੀ ਇੱਕ ਉਹਨੇ ਸਿਰਫ ਇਹ ਗੱਲ ਕਹੀ ਤਾਂ ਉਹਦੇ ਦੇਖੋ ਮਾਈਨੋਰਿਟੀਜ਼ ਦੀ ਜਦੋਂ ਗੱਲ ਕਰ ਰਿਹਾ ਰਾਹੁਲ ਗਾਂਧੀ ਉੱਥੇ, ਤਾਂ ਰਾਹੁਲ ਗਾਂਧੀ ਇੱਕ ਤਾਂ ਮਾਈਨੋਰਟੀਆਂ ਦੇ ਘਾਣ ਦੀ ਗੱਲ ਕਰ ਰਿਹਾ, ਦੂਜਾ ਮਾਈਨੋਰਟੀਆਂ ਦੀ ਪਛਾਣ ਦੇ ਉੱਤੇ ਜਿਸ ਤਰੀਕੇ ਨਾਲ ਉਹ ਬੋਲਿਆ ਆ, ਉਹਦੇ ਸਭ ਤੋਂ ਪਹਿਲ ਜਿਹੜਾ ਵੱਡਾ ਫੈਕਟਰ ਆ ਉਹ ਇਹ ਆ ਕਿ ਉਹਨੇ ਆਈਡੈਂਟੀਟੀ ਦੀ ਗੱਲ ਕੀਤੀ ਵੀ ਆਈਡੈਂਟੀਟੀ ਦੇ ਉੱਤੇ ਹਮਲਾ ਹੋ ਰਿਹਾ ਮਾਈਨੋਰਟੀ ਦੇ ਉੱਤੇ।
ਜੀ।
ਤੇ ਤੀਜਾ ਜਿਹੜਾ ਆ ਵੀ ਉਹਦੇ ਵਿੱਚ ਪੱਖ ਉਹਨਾਂ ਮੁਸਲਮਾਨਾਂ ਦੀ ਥਾਂ ਸਿੱਖਾਂ ਨੂੰ ਅਗੇੜਿਆ।
ਵੀ ਸਿੱਖਾਂ ਦਾ ਮਸਲਾ ਚੁੱਕਿਆ।
ਹੂੰ
ਤਾਂ ਇਹ ਜਿਹੜੀਆਂ ਸਾਰੀਆਂ ਗੱਲਾਂ ਨੇ, ਜੇ ਤੁਸੀਂ ਇਹਨਾਂ ਦਾ ਐਨਾਲਿਸਿਸ ਕਰੋ ਤਾਂ ਇਹ ਬਿਆਨ ਕੋਈ ਹਵਾ 'ਚ ਨਹੀਂ ਆਉਂਦੇ ਹੁੰਦੇ ਆ, ਜਾਂ ਇਹ ਜਿਹੜੇ ਪ੍ਰੋਗਰਾਮ ਖਾਸ ਤੌਰ ਤੇ ਮੰਨ ਲਓ ਜਿਹੜੇ ਇਹੋ ਜਿਹੇ ਪ੍ਰੋਗਰਾਮ ਜਿੱਥੇ ਰਾਹੁਲ ਗਾਂਧੀ ਬੋਲਿਆ ਆ, ਜਿਹੜਾ ਅਸੀਂ ਕਹਿ ਸਕਦੇ ਹਾਂ ਵੀ ਕੋਈ ਲੋਕਾਂ ਦੀ ਭੀੜ ਨਹੀਂ ਸੀ ਉਹ, ਜੋ ਇੱਕ ਹਾਈਲੀ ਜਿਹੜਾ ਇੰਟੈਲੈਕਚੁਅਲ ਸੈਕਸ਼ਨ ਆ ਅਮਰੀਕਾ ਦੇ ਵਿੱਚ, ਉਹਨਾਂ ਨੂੰ ਸੰਬੋਧਨ ਕਰ ਰਿਹਾ ਸੀ, ਤੇ ਉਹਦੇ ਵਿੱਚ ਇਹ ਬਿਆਨ ਆਉਣਾ ਤਾਂ ਇਹ ਸਮਝ ਤੋਂ ਬਾਅਦ ਹੀ ਆਉਂਦੇ ਆ।
ਜੀ
ਤੇ ਜਿਸ ਕਰਕੇ ਮੈਂ ਇਹ ਗੱਲ ਕਹਿ ਰਿਹਾ ਵੀ ਮੋਦੀ ਦੇ ਸਵਾਗਤ ਵਾਸਤੇ ਜਿਹੜਾ ਗਰਾਊਂਡ ਆ, ਵੀ ਜਿਵੇਂ ਰੈੱਡ ਕਾਰਪੇਟ ਵਿਛਾਇਆ ਜਾਂਦਾ, ਇਹ ਰੈੱਡ ਜਿਹੜਾ ਇਸ ਵਾਰ ਖਤਰੇ ਦੀ ਨਿਸ਼ਾਨੀ ਆ ਜਿਹੜਾ ਮੋਦੀ ਦੇ ਲਈ ਇਹ ਤਿਆਰ ਹੋ ਰਿਹਾ ਅਮਰੀਕਾ 'ਚ।
ਜੀ
ਤੇ ਇਸ ਵਾਰ ਜੋ ਜਿਹੜਾ ਐਟੀਟਿਊਡ ਰਿਹਾ ਆ, ਮੈਨੂੰ ਇਹ ਲੱਗ ਰਿਹਾ, ਪਤਾ ਨਹੀਂ ਹੁਣ ਅਮਰੀਕਾ ਦੀ ਪਾਲਿਸੀ ਕੀ ਆ, ਇਹ ਮਤਲਬ ਉਹਨਾਂ ਦਾ ਇੰਟਰਸਟ ਆ ਇੰਡੀਆ ਦੇ ਵਿੱਚ ਹਜੇ ਵੀ, ਪਰ ਉਹ ਇੰਡੀਆ ਨੂੰ ਲੋਟ ਕਰਨਾ ਚਾਹੁੰਦੇ ਆ, ਤੇ ਇੰਡੀਆ ਇੰਨੀਆਂ ਕੁ ਹੱਦਾਂ ਪਾਰ ਕਰ ਚੁੱਕਿਆ ਵੀ ਮੈਨੂੰ ਇਹ ਲੱਗਦਾ ਵੀ ਉਹ ਮੋਦੀ ਨੂੰ ਇਸ ਵਾਰ ਲੋਟ ਕਰਕੇ ਭੇਜਣਗੇ, ਤੇ ਸ਼ਾਇਦ ਇੱਕ ਲਿਮਟਿਡ ਜਲੂਸ ਜਿਹੜਾ ਆ ਉਹ ਸਾਰੀ ਦੁਨੀਆ ਦੇ ਸਾਹਮਣੇ ਮੋਦੀ ਦਾ ਇਸ ਵਾਰ ਅਮਰੀਕਾ ਚੋਂ ਨਿਕਲੇਗਾ।
ਹੂੰ ਜੀ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਇਹ ਸਾਰੀਆਂ ਡਿਵੈਲਪਮੈਂਟਸ ਨੇ, ਯੂਨਾਈਟਿਡ ਨੇਸ਼ਨਸ ਨਾਲ ਸੰਬੰਧਿਤ ਹੋਣ ਜਾਂ ਨਰਿੰਦਰ ਮੋਦੀ ਦੇ ਦੌਰੇ ਦੇ ਨਾਲ ਸੰਬੰਧਿਤ ਹੋਣ, ਜਾਂ ਜਿਵੇਂ ਅਸੀਂ ਜ਼ਿਕਰ ਕੀਤਾ ਆ ਤੇ ਇਸ ਵਕਤ ਉਸ ਦੇ ਲਈ ਜਿਹੜੇ ਟਰਾਈ ਸਟੇਟ ਨਿਊਯਾਰਕ ਤੋਂ ਲੈ ਕੇ ਵਾਸ਼ਿੰਗਟਨ ਡੀ ਸੀ ਤੱਕ ਦੇ ਜਿਹੜੇ ਗੁਰਦੁਆਰਾ ਸਾਹਿਬਾਨ ਹੈਗੇ ਨੇ, ਉਹਨਾਂ ਦੇ ਵਿੱਚ ਇੱਕ ਮੁਹਿੰਮ ਵੀ ਸ਼ੁਰੂ ਕੀਤੀ ਗਈ ਹੈ ਕਿ ਨਰਿੰਦਰ ਮੋਦੀ ਦੇ ਵਿਰੋਧ ਦੇ ਲਈ ਸਾਰਿਆਂ ਨੇ ਇਕੱਠੇ ਹੋ ਕੇ ਜਿਹੜਾ ਪ੍ਰੋਟੈਸਟ ਹੈ ਉਹ ਕਰਨਾ ਆ। ਸੋ ਇਹ ਜਿਹੜੀਆਂ ਸਾਰੀਆਂ ਡਿਵੈਲਪਮੈਂਟਸ ਹੋਣਗੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਕੀ ਤੋਂ ਲੈ ਕੇ ਤੇਈ ਤਰੀਕ ਤੱਕ, ਤਾਂ ਉਸ ਦੇ ਉੱਤੇ ਅਸੀਂ ਵੀ ਵਿਚਾਰ ਚਰਚਾ ਵੀ ਕਰਾਂਗੇ ਤੇ ਨਾਲ ਹੀ ਨਾਲ ਸਾਡੇ ਦਰਸ਼ਕਾਂ ਤੱਕ ਜਿਹੜੀ ਇਹ ਜਾਣਕਾਰੀ ਹੈ ਉਹ ਲਗਾਤਾਰਤਾ ਦੇ ਨਾਲ ਪੁੱਜਦੀ ਕਰਦੇ ਰਹਾਂਗੇ। ਇਹਨਾਂ ਹੀ ਸ਼ਬਦਾਂ ਦੇ ਨਾਲ ਇੱਕ ਛੋਟੇ ਜਿਹੇ ਕਮਰਸ਼ੀਅਲ ਬ੍ਰੇਕ ਦੇ ਲਈ ਇੱਥੇ ਰੁਕਦੇ ਹਾਂ। ਸਾਡੇ ਨਾਲ ਇਸੇ ਤਰ੍ਹਾਂ ਬਣੇ ਰਹੋ। ਬ੍ਰੇਕ ਤੋਂ ਬਾਅਦ ਗੱਲਬਾਤ ਨੂੰ ਅੱਗੇ ਤੋਰਦੇ ਹਾਂ।